ਅਈ ਹੁਕਮ ਲਾਈ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਜਾ ਰਹੀਏ ਯੁੱਧ ਨਸ਼ਿਆਂ ਵਿਰੁੱਧ ਇਸ ਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਦੇ ਨਾਮ ਹੀ ਹੇਠ 3 ਕੋਟ ਜਿਹੜੀ ਪੁਲਿਸ ਲਗਾਤਾਰ ਜਿਹੜਾ ਇਸ ਦੇ ਉੱਪਰ ਸੰਜਕ ਕੱਸਿਆ ਹੋਇਆ ਹੈ ਜਿਹੜੇ ਸਾਡੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀ ਮੀਨਸ ਮਗਲਰ ਨੇ ਤੇ ਸਾਡੇ ਜਿਹੜੇ ਸੀਐਸਟਾਫ ਦੀ ਜੀ ਟੀਮ ਹੈ ਆ ਟਾਈਮ ਉਹਨਾਂ ਦੇ ਨਜ਼ਰ ਰੱਖੀਏ ਵੀ ਕੋਈ ਕਿਤੇ ਵੀ ਕੋਈ ਵੱਡੇ ਲੈਵਲ ਤੇ ਕੋਈ ਸਮਗਲਿੰਗ ਤਾਂ ਨਹੀਂ ਕਰਦਾ ਤੇ ਇਸ ਤਰ੍ਹਾਂ ਉਸ ਟਾਈਮ ਸਾਨੂੰ ਕਾਮਯਾਬੀ ਮਿਲੀ ਜਦੋਂ ਸਾਡੇ ਸੀਨੀਅਰ ਇਨਸਪੈਕਟਰ ਸੇ ਅਮਰਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੇ ਜਿਹੜੇ ਏਐਸਸੀ ਹਾਕਮ ਸਿੰਘ ਜਦੋਂ ਜੋਗੀਆਂ ਵਾਲੀ ਬਸਤੀ ਦੇ ਨੇੜੇ ਇੱਕ ਛੱਕੀ ਕੁਰਚੇں ਤਲਾਸ਼ ਵਿੱਚ ਜਦੋਂ ਜਾ ਰਹੇ ਸੀ ਤਾਂ ਇਹਨਾਂ ਨੂੰ ਚਾਰ ਜਣੇ ਮੌਕੇ ਤੇ ਲੜਕੇ ਦਿਖਾਈ ਦਿੱਤੇ ਜਦੋਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵਿੱਚੋਂ ਇੱਕ ਜਣੇ ਪਛਾਣ ਚ ਕੰਮ ਜਾਉਗੇ ਤੇ ਤਿੰਨਾਂ ਨੂੰ ਮੌਕੇ ਤੇ ਇਨ ਨੂੰ ਗਿਫਤਾ ਕੀਤਾ ਗਿਆ ਜਦੋਂ ਇਹਨਾਂ ਨੂੰ ਗਿਫਤਾ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਸਾਡੀ ਜਿਹੜੇ ਦੋਸ਼ੀ ਸੀ ਜਿਹੜੇ ਮੈਂ ਦੱਸਦਾ ਵੀ ਉਹਨਾਂ ਦੇ ਨਾਮ ਇੱਕ ਤਾਂ ਮਨਜੀਤ ਸਿੰਘ ਉੱਤੇ ਕਸ਼ਮੀਰ ਸਿੰਘ ਜੋਗਿਆਂ ਵਾਲੀ ਬਸਤੀਆਂ ਰਹਿਣ ਵਾਲਾ ਸੀ ਦੂਸਰਾ ਜਮੀਤ ਸਿੰਘ ਗਲੀ ਨੰਬਰ 2 ਫਰੀਕੋਟ ਜੀਵਨ ਨਗਰ ਦਾ ਰਹਿਣ ਵਾਲਾ ਸੀ ਤੀਸਰਾ ਲਖਪ੍ਰੀਤ ਸਿੰਘ ਵਾਸੀ ਬਲਬੀਰ ਬਸਤੀ ਫਰੀਕੋਟ ਦਾ ਸੀ ਜਿਹੜਾ ਮਨਜੀਤ ਸਿੰਘ ਇਸ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਪਹਿਲਾਂ ਐਨਡੀ ਦਾ ਤੇ ਇੱਕ ਇਹ ਜਿਲ੍ਹੇ ਚ ਇਹ ਦੀ ਢੇਲ ਜੰਪ ਕਰਕੇ ਉਸਤੇ ਮਕਰਮਾਦਚ ਕੀਤਾ ਗਿਆ ਸੀ ਤੇ ਇਸ ਤੇ ਜਦੋਂ ਇਹਨਾਂ ਦੀ ਸर्च ਕੀਤੀ ਗਈ ਨੇ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਤੋਂ 280 ਗ੍ਰਾਮ ਜਿਹੜੀ ਹੈਰੋਨ ਬ੍ਰੰਧ ਕੀਤੀ ਗਈ ਤੇ 5100 ਰੁਪਏ ਡਰਗਮਣੀ ਜਿਹੜਾ ਇਹਨਾਂ ਨੇ ਉਸ ਕੋਈ ਟੈਂਪਲ ਨਾਲ ਜਿਹੜਾ ਇਹਨਾਂ ਨੇ ਉਹਦੇ ਵਿੱਚੋਂ ਜਿਹੜਾ ਹੈਰੋਨ ਨੂੰ ਸੇਲ ਕੀਤਾ ਸੀ ਉਹ ਇਹਨਾਂ ਤੋਂ ਬ੍ਰੰਧ ਕੀਤਾ ਗਿਆ ਤੇ ਦੋ ਕੰਪਿਊਟਰ ਕੰਡੇ ਜਿਸ ਤੋਂ ਇਹ ਸਮਾਨ ਜਿਹੜਾ ਅਗੇ ਸੇਲ ਕਰਦੇ ਇਹ ਵੇਚ ਕੇ ਤੇ ਚਾਰ ਮੋਬਾਈਲ ਤੇ ਇੱਕ ਪਿਸਟਲ ਜਿਹੜਾ ਬੱਤੀ ਬੋਰ ਦਾ ਵੀ ਤੇ ਪੰਜ ਰੌਂਦ ਰਿਕਵਰ ਕੀਤੇ ਗਏ ਨੇ ਇਹਨਾਂ ਤੋਂ ਤੇ ਜਿਹੜੀ 225 ਗ੍ਰਾਮ 280 ਗ੍ਰਾਮ ਜਿਹੜੇ ਹੈਰੋਮ ਇਹ ਕਮਰਸ਼ੀਅਲ ਕੁਆਂਟੀਟੀ ਦੇ ਤੇ ਜਿਹੜੇ ਸਾਡੇ ਇਹ ਜਿਹੜੇ ਫੜੇ ਗਏ ਨੇ ਜਿਹੜੇ ਮੇਨ ਜਿਹੜੇ ਤਿੰਨ ਕਿਊਬ ਫੜੇ ਗਏ ਨੇ ਇਹ ਸਾਡੇ ਜਿਹੜੇ ਮੇਨ ਏਰੀਆ ਦੇ ਵਿੱਚ ਸਪਲਾਈ ਕਰਨ ਵਾਲੇ ਸੀ ਤੇ ਅਸੀਂ ਹੁਣ ਇਹਨਾਂ ਦਾ ਅੱਜ ਮਾ ਜੋ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਹਨਾਂ ਰਿਮਾਨ ਲਿਆ ਜਾਏਗਾ ਤੈਨੂੰ ਸਖਤੀ ਨਾਲ ਪੁੱਛ ਵਿਚ ਕਰਕੇ ਕੀਤੀ ਜਾਏਗੀ ਇਹ ਜਿਹੜੀ ਜਿਹੜੀ ਸਪਲਾਈ ਸੀ ਇਹਨਾਂ ਕੋਲ ਕਿੱਥੋਂ ਆਈ ਸੀ ਕਿਉਂਕਿ 280 ਗ੍ਰਾਮ ਜਿਹੜਾ ਹੈ ਰੋਂ ਮਰਸ਼ਲ ਦੇ ਵਿੱਚ ਆਉਂਦੀ ਹੈ ਵੱਡੀ ਰਿਕਵਰੀ ਹੈ ਤੇ ਤੁਹਾਡੇ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਵੀ ਅੱਗੇ ਜਿਹੜੇ ਸੇਲ ਕਰਨ ਦਾ ਇਹ ਕੀ ਤਰੀਕਾ ਸੀ ਤੇ ਅੱਗੇ ਪੁੱਛੋ ਕਿਥੋਂ ਵਿਖੋਂ ਉਹ ਲੈ ਕੇ ਆ ਰਹੇ ਸੀ ਤੇ ਸਾਡਾ ਇੱਕ ਇਨਵੈਸਟੀਗੇਸ਼ਨ ਪਾਰਟ ਰਹੇਗਾ ਅੱਜ ਅਸੀਂ ਇਹਨਾਂ ਨੂੰ ਫੋਰਡ ਦੇ ਵਿੱਚ ਪੇਸ਼ ਕਰਾਂਗੇ ਬੰਦੇ ਹੋਰ ਵੀ ਹੋ ਸਕਦੇ ਨਾਲ ਬਿਲਕੁਲ ਇਹ ਜਿਹੜਾ ਜਿਹੜਾ ਇਹ ਨੈਟਵਰਕ ਹੈ ਇਹਨਾਂ ਦੇ ਅੱਗੇ ਛੋਟਾ ਨੈਟਵਰਕ ਹੁੰਦਾ ਜਿੰਦੇ ਇਹ ਜਿਹੜੇ ਇਹਨਾਂ ਦੇ ਅੱਗੇ ਛੋਟੇ ਦੇ ਪੈਰਲਲ ਰੱਖੇ ਹੁੰਦੇ ਨੇ ਤੇ ਅਸੀਂ ਉਹ ਵੀ ਬ੍ਰੇਕਰਾਂਗੇ ਜਿਹੜੇ ਸਾਡੇ ਜੀ ਕਿਲੇ ਦੇ ਵਿੱਚ ਜਿਹੜੇ ਇਸ ਬੰਦੇ ਦੇ ਵਿੱਚ ਇਨਵੋਲਵ ਨੇ ਅਸੀਂ ਉਹਨਾਂ ਨੂੰ ਇਸੇ ਹੀ ਮਾਮਲੇ ਦੇ ਵਿੱਚ ਇਹਨਾਂ ਦੇ ਟੈਸਟ ਪਾਵਾਂਗੇ